ਚਲੋ ਜੀ।
ਕਰੀਏ ਸ਼ੁਰੂ?
ਕਰੋ, ਕਰੋ।
ਚੁਪਹਿਰੇ ਸਾਹਿਬ ਵਾਲੀ?
ਹਾਂਜੀ ਹਾਂਜੀ।
ਤੁਸੀਂ ਸਾਥ ਦੇਣਾ ਨਾਲ।
ਕੋਈ ਗੱਲ ਨਹੀਂ।
ਹਫਤੇ 'ਚ ਹੁੰਦੇ 7 ਦਿਨ ਜੀ, ਹਫਤੇ 'ਚ ਹੁੰਦੇ 7 ਦਿਨ ਜੀ, ਹਫਤੇ 'ਚ ਹੁੰਦੇ 7 ਦਿਨ ਜੀ, ਦਿਨ ਐਤਵਾਰ ਵਾਲਾ ਹਰ ਕੋਈ ਵਿਚਾਰਦਾ।
ਹੋ ਚੱਲਦੇ ਚੁਪਹਿਰੇ ਬਾਪੂ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ।
ਸ਼ਾਬਾਸ਼। ਪਹੁਵਿੰਡ ਦਾ ਜਨਮ, ਮਾਤਾ ਜਿਉਣੀ ਜੀ ਦਾ ਜਾਇਆ, ਪਿਤਾ ਭਗਤੇ ਦਾ ਪੁੱਤ ਸਾਰੀ ਦੁਨੀਆ ਤੇ ਛਾਇਆ।
ਪਹੁਵਿੰਡ ਦਾ ਜਨਮ, ਮਾਤਾ ਜਿਉਣੀ ਜੀ ਦਾ ਜਾਇਆ, ਪਿਤਾ ਭਗਤੇ ਦਾ ਪੁੱਤ ਸਾਰੀ ਦੁਨੀਆ ਤੇ ਛਾਇਆ।
ਖਾਲੀ ਮੁੜਦਾ ਨਾ ਕੋਈ ਉਹਦੇ ਦਰ ਤੋਂ, ਹੱਥ ਜੋੜ ਜਿਹੜਾ ਅਰਜ਼ ਗੁਜ਼ਾਰਦਾ।
ਹੋ ਚੱਲਦੇ ਚੁਪਹਿਰੇ ਬਾਪੂ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ।
ਜਿਹੜੇ ਪੈ ਗਏ ਸੀ ਕੁਰਾਹੇ, ਉਹ ਵੀ ਪੈ ਗਏ ਸਿੱਧੇ ਰਾਹ, ਲਾ ਕੇ ਸੇਵਾ ਵਿੱਚ ਮਨ ਲਿਆ ਜੀਵਨ ਬਚਾ।
ਜਿਹੜੇ ਪੈ ਗਏ ਸੀ ਕੁਰਾਹੇ, ਉਹ ਵੀ ਪੈ ਗਏ ਸਿੱਧੇ ਰਾਹ, ਲਾ ਕੇ
ਬਾਣੀ ਵਿੱਚ ਮਨ ਲਿਆ ਜੀਵਨ ਬਚਾ। ਉਹ ਵੀ ਝੁਕਦਾ ਏ ਆ ਕੇ ਉਹਦੇ ਦਰ ਤੇ, ਜਿਹੜਾ ਫਿਰਦਾ ਸੀ ਪਾਣੀ ਚ ਲਲੇਰ ਤਾਰਦਾ। ਓਏ ਚੱਲਦੇ ਚੁਪਹਿਰੇ ਬਾਬਾ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਉਹ ਰੱਖੀ ਹਰਦੀਪ ਨੇ ਵੀ ਆਸ ਨਹੀਂ ਉਹ ਟੁੱਟੀ, ਤਾਈਓ ਸੰਡੇ ਵਾਲੇ ਦਿਨ ਮਾਰਦਾ ਏ ਛੁੱਟੀ।
ਉਹ ਰੱਖੀ ਹਰਦੀਪ ਨੇ ਵੀ ਆਸ ਨਹੀਂ ਉਹ ਟੁੱਟੀ, ਤਾਈਓ ਸੰਡੇ ਵਾਲੇ ਦਿਨ ਮਾਰਦਾ ਏ ਛੁੱਟੀ।
ਚੜ੍ਹ ਆਉਂਦਾ ਏ ਦਕੋਹੇ ਪਿੰਡੋਂ ਬੱਸ ਤੇ, ਆਉਂਦਾ ਏ ਦਕੋਹੇ ਪਿੰਡੋਂ ਬੱਸ ਤੇ, ਚੜ੍ਹ ਆਉਂਦਾ ਏ ਦਕੋਹੇ ਪਿੰਡੋਂ ਬੱਸ ਤੇ,
ਰੱਖਿਆ ਭਰੋਸਾ ਸਿਦਕੋਂ ਨਾ ਹਾਰਦਾ। ਉਹ ਚੱਲਦੇ ਚੁਪਹਿਰੇ ਬਾਬਾ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।